ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਜਿਸ ਤਰ੍ਹਾਂ ਹੁਣ ਗਰਮੀ ਦਾ ਸੀਜ਼ਨ ਆ ਗਿਆ ਹੈ ਤੇ ਕੰਮ-ਕੁਮ ਕਰਕੇ ਹੁਣ ਅਸੀਂ ਵਿਹਲੇ ਹੋਏ ਹਾਂ, ਤੇ ਫ੍ਰੀ ਹੋਣ ਤੋਂ ਬਾਅਦ ਜਿਹੜਾ ਵਾ ਇਹ ਆ ਵੀ ਹੁਣ ਗਰਮੀ ਦਾ ਮੌਸਮ ਆ ਤੇ ਕੁਝ ਠੰਡਾ ਠੰਡਾ ਪੀਣ ਨੂੰ ਜੀ ਕਰਦਾ ਹੈ। ਤੇ ਅੱਜ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਜਾ ਰਹੇ ਹਾਂ ਕੋਲਡ ਕਾਫੀ। ਤੇ ਕੋਲਡ ਕਾਫੀ ਵੀ ਜਿਹੜੀ ਆ ਉਹ ਸ਼ੇਅਰ ਕਰਨ ਜਾ ਰਹੇ ਹਾਂ ਜਿਹਦੇ ਨਾਲ ਸਾਡਾ weight lose ਹੁੰਦਾ, ਕਿ ਸਿਆਲ ਦੇ ਵਿੱਚ ਹੁਣ ਖਾ ਪੀ ਕੇ ਤੇ weight ਤੇ ਕਾਫੀ ਵਧਾਇਆ ਹੁੰਦਾ ਹੈ। ਤੇ ਹੁਣ ਤੁਹਾਡੇ ਨਾਲ ਕੋਲਡ ਕਾਫੀ ਸ਼ੇਅਰ ਕਰਾਂਗੇ ਜਿਹਦੇ ਨਾਲ weight lose ਹੁੰਦਾ ਹੈ ਤੇ ਦੁੱਧ ਦੀ ਵਿੱਚ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਅਸੀਂ ਜੇ ਜ਼ਿਆਦਾ ਦੁੱਧ ਪੀਂਦੇ ਹਾਂ ਤਾਂ ਉਹਦੇ ਨਾਲ ਵੀ weight ਹੀ ਵੱਧਦਾ ਹੈ, ਫੈਟ ਵੱਧਦੀ ਹੈ। ਤੇ ਅਸੀਂ ਤੁਹਾਡੇ ਨਾਲ ਜਿਹੜੀ ਆ ਲੋ ਫੈਟ ਬਿਨਾਂ ਦੁੱਧ ਤੋਂ ਤਿਆਰ ਕੀਤੀ ਜਿਹੜੀ ਕੋਲਡ ਕਾਫੀ ਆ ਉਹ ਸ਼ੇਅਰ ਕਰਾਂਗੇ। ਤੇ ਬਿਲਕੁਲ ਆਸਾਨ ਤਰੀਕੇ ਨਾਲ ਬਣ ਜਾਂਦੀ ਹੈ ਤੇ ਦੁੱਧ ਤੋਂ ਬਿਨਾਂ ਕਿਵੇਂ ਬਣਦੀ ਹੈ ਉਹ ਤੁਹਾਨੂੰ ਦੱਸਾਂਗੇ। ਤੇ ਬਿਲਕੁਲ ਵੀ ਨਹੀਂ ਲੱਗਦਾ ਵੀ ਇਹ ਦੁੱਧ ਨਾਲ ਨਹੀਂ ਬਣੀ ਹੈਗੀ। ਤੇ ਮੈਂ ਬਣਾਉਣ ਲੱਗੀ ਤੇ ਤੁਹਾਡੇ ਨਾਲ ਵੀ ਜਿਹੜੀ ਆ ਉਹ ਸ਼ੇਅਰ ਕਰਦੇ ਹਾਂ। ਤੇ ਆਜੋ ਬਣਾਉਂਦੇ ਹਾਂ। ਹਾਂਜੀ, ਇਹਦੇ ਵਾਸਤੇ ਸਭ ਤੋਂ ਪਹਿਲਾਂ ਅਸੀਂ ਲੈ ਲਿਆ ਇਹ ਛੋਟੇ ਵਾਲਾ ਮਿਕਸੀ ਵਾਲਾ ਜੱਗ, ਕਿਉਂਕਿ ਛੋਟੇ ਵਿੱਚ ਜਿਹੜਾ ਵਾ ਇਹ ਸਮਾਨ ਨੂੰ ਜਿਹੜਾ ਵਾ ਗ੍ਰਾਈਂਡ ਕਰਨਾ ਸੌਖਾ ਹੈ, ਕਿਉਂਕਿ ਸਮਾਨ ਜਿਹੜਾ ਥੋੜ੍ਹੀ ਕੁਆਂਟੀਟੀ ਵਿੱਚ ਹੈ। ਤੇ ਇਹਦੇ ਵਾਸਤੇ ਅਸੀਂ ਕੌਫੀ ਬਣਾਉਣ ਲਈ ਲਿਆ ਏ 2 ਤੋਂ 3 ਚਮਚ ਓਟਸ, ਤੇ ਨਾਲ ਇਹ ਆ ਓਟਸ ਤੇ ਨਾਲ ਲਈ ਆ ਅਸੀਂ ਮਿਸ਼ਰੀ। ਮਿਸ਼ਰੀ ਜਿਹੜੀ ਠੰਡੀ ਹੁੰਦੀ ਆ, ਓਟਸ ਵੀ ਜਿਹੜੇ ਆ ਉਹ ਠੰਡੇ ਹੁੰਦੇ ਆ, ਕਿਉਂਕਿ ਇਹ ਜੌਂ ਦੇ ਬਣੇ ਹੁੰਦੇ ਆ, ਜੌਂ ਹੁੰਦੇ ਆ ਜਿਹਨੂੰ ਓਟਸ ਕਹਿੰਦੇ ਆ। ਤੇ ਇਹ ਤਸੀਰ 'ਚ ਠੰਡੇ ਹੁੰਦੇ ਆ ਤੇ ਗਰਮੀਆਂ ਵਿੱਚ ਜਿਹੜਾ ਵਾ ਇਹ ਸਾਡੇ ਸਰੀਰ ਨੂੰ ਠੰਡਾ ਕਰਦੇ। ਤੇ ਇਹਨਾਂ ਨੂੰ ਅਸੀਂ ਮਿਕਸਰ ਜਾਰ ਦੇ ਵਿੱਚ ਅਸੀਂ ਕਰ ਲਵਾਂਗੇ ਗ੍ਰਾਈਂਡ। ਇਹ ਗ੍ਰਾਈਂਡ ਕਰਨ ਤੋਂ ਬਾਅਦ ਫਿਰ ਅਸੀਂ ਇਹਨੂੰ ਵੱਡੇ ਜੱਗ ਦੇ ਵਿੱਚ ਤੇ ਪਾਣੀ ਪਾ ਕੇ ਤੇ ਫਿਰ ਗ੍ਰਾਈਂਡ ਕਰਾਂਗੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹ ਸਾਡੇ ਓਟਸ ਜਿਹੜੇ ਆ weight ਨੂੰ ਲੂਜ਼ ਕਰਨ ਵਾਸਤੇ ਬਹੁਤ ਹੀ ਬੈਨੀਫੀਸ਼ੀਅਲ ਨੇ। ਤੇ ਜਦੋਂ ਅਸੀਂ ਜਿਹੜਾ ਬਾਰ-ਬਾਰ ਕੋਲਡ ਕਾਫੀ ਦੁੱਧ ਦੀ ਬਣਾ ਕੇ ਪੀਵਾਂਗੇ ਤਾਂ ਜਿਹੜਾ ਜ਼ਿਆਦਾ ਦੁੱਧ ਵਾ, ਇੱਕ ਤੋਂ ਦੋ ਵਾਰ ਦੁੱਧ ਹੀ ਪੀ ਸਕਦੇ, ਜ਼ਿਆਦਾ ਦੁੱਧ ਪੀਵਾਂਗੇ ਤਾਂ ਉਹਨਾਂ ਫੈਟ ਹੀ ਵੱਧਦੀ ਹੈ। ਤੇ ਅਸੀਂ ਬਿਨਾਂ ਫੈਟ ਤੋਂ ਜਿਹੜਾ ਵਾ ਉਹ ਇਹ ਕੋਲਡ ਕਾਫੀ ਪੀਵਾਂਗੇ। ਇਹਦੇ ਵਿੱਚ ਮੈਂ ਦੋ ਪਾਊਚ ਪਾ ਦਿੱਤੇ ਆ ਕੌਫੀ ਦੇ, ਕਿਉਂਕਿ ਜਿਹੜੀ ਕੌਫੀ ਆ ਉਹ ਵੀ ਜਿਹੜਾ weight lose ਵਿੱਚ ਹੈਲਪ ਕਰਦੀ ਹੈ। ਤੇ ਨਾਲ ਪਾ ਦਿੱਤਾ ਅਸੀਂ ਠੰਡਾ ਪਾਣੀ। ਤੇ ਇਹ ਬਿਨਾਂ ਦੁੱਧ ਤੋਂ ਬਿਲਕੁਲ ਹੀ ਜਿਹੜੀ ਦੁੱਧ ਵਾਲੀ ਕੋਲਡ ਕਾਫੀ ਦਾ ਟੈਕਸਚਰ ਜਿਹੜਾ ਲੈ ਲੈਂਦੀ ਹੈ। ਤੇ ਹੁਣ ਅਸੀਂ ਤੁਹਾਨੂੰ ਇਹ ਗਲਾਸ ਵਿੱਚ ਦੇਖੋ ਸਰਵ ਕਰਕੇ ਦੱਸਾਂਗੇ। ਇਹਦਾ ਜਿਹੜਾ ਕਲਰ ਬਿਲਕੁਲ ਹੀ ਜਿਹੜਾ ਦੁੱਧ ਵਾਲੀ ਕੌਫੀ ਵਾਲਾ ਆਉਂਦਾ ਹੈ ਤੇ ਪੀਣ 'ਚ ਵੀ ਬਹੁਤ ਟੇਸਟੀ ਹੁੰਦੀ ਹੈ। ਕਮੈਂਟ ਕਰਕੇ ਦੱਸਿਓ ਕਿ ਕੌਣ ਇਸ ਤਰੀਕੇ ਨਾਲ ਬਣਾਉਂਦਾ ਹੈ ਤੇ ਟੇਸਟ ਕਰਕੇ ਦੇਖਿਓ, ਫਿਰ ਦੱਸਿਓ ਵੀ ਕਿਸ ਤਰ੍ਹਾਂ ਦੀ ਲੱਗੀ। ਤੁਸੀਂ ਇਹਨੂੰ ਪੁਣ ਵੀ ਸਕਦੇ ਹੋ, ਬਟ ਇਸ ਤਰ੍ਹਾਂ ਨਾਲ ਜਦੋਂ ਦਾਣੇ ਦਾਣੇ ਮੂੰਹ 'ਚ ਆਉਂਦੇ ਆ ਤਾਂ ਉਹ ਵੀ ਬਹੁਤ ਟੇਸਟੀ ਲੱਗਦੇ ਆ। ਤੇ ਇਸ ਤੋਂ ਬਾਅਦ ਠੰਡਾ ਪਾਣੀ ਪਾਇਆ ਪਹਿਲਾਂ, ਤਾਂ ਫਿਰ ਇਹਦੇ ਵਿੱਚ ਅਸੀਂ ਪਾ ਦਿੱਤੇ ਆਈਸ ਕਿਊਬ।
ਤੇ ਇਹ ਚੀਜ਼ਾਂ ਜਿਹੜੀਆਂ ਅਸੀਂ ਇਹਨੂੰ ਦਿਹਾੜੀ 'ਚ, ਦਿਨ ਵਿੱਚ ਦੋ ਤਿੰਨ ਵਾਰੀ ਵੀ ਯੂਜ਼ ਕਰ ਸਕਦੇ ਹਾਂ। ਇਹਦਾ ਕੋਈ ਵੀ ਜਿਹੜਾ ਵਾ ਨੁਕਸਾਨ ਨਹੀਂ ਆ ਤੇ ਇਹ ਠੰਡੇ ਆ ਤੇ weight ਨੂੰ ਵੀ ਲੂਜ਼ ਕਰਦੇ ਆ ਤੇ ਖਾਣ ਪੀਣ ਵਿੱਚ ਬਹੁਤ ਟੇਸਟੀ ਆ ਤੇ ਇੱਕ ਵਾਰੀ ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ weight lose ਵਾਲੀ ਜਿਹੜੀ ਕੌਫੀ ਹੈ, ਕੋਲਡ ਕੌਫੀ, ਪਸੰਦ ਆਈ ਹੋਊਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।